ਪ੍ਰੋਫੈਸਰ mohan Singh, ਕਵਿਤਾ ਹੈ hawa da jiwan। ਅੱਛਾ, ਹਵਾ ਆਪਾਂ ਮਹਿਸੂਸ ਕਰਦੇ ਹਾਂ ਨਾ, ਕੋਈ ਸ਼ਕਲ ਥੋੜ੍ਹੀ ਉਹਦੀ, ਮਹਿਸੂਸ ਕਰਦੇ ਹਾਂ, ਵਗਦੀ ਹੈ ਬੇਖੌਫ, ਬਿਨਾਂ ਰੋਕਿਆਂ, ਕੋਈ ਵੀ ਉਹਨੂੰ ਰੋਕ ਨਹੀਂ ਸਕਦਾ, ਆਪਣਾ ਰਾਹ ਹਮੇਸ਼ਾ ਬਣਾਉਂਦੀ ਰਹਿੰਦੀ ਹੈ। ਠੀਕ ਹੈ। ਹੁਣ ਇਹਦੇ ਵਿੱਚ ਲੇਖਕ ਕੀ ਕਹਿੰਦਾ hawa da jiwan ਕਵਿਤਾ ਦੇ ਵਿੱਚ ਕਿ ਹੇ ਵਾਹਿਗੁਰੂ, ਹੇ ਸੱਚੇ ਪਾਤਸ਼ਾਹ, ਹੇ ਪਰਮਾਤਮਾ, ਮੈਨੂੰ ਹਵਾ ਵਰਗਾ ਜੀਵਨ ਦੇ। ਠੀਕ ਹੈ, ਜਿਵੇਂ ਹਵਾ ਕਦੇ ਵੀ ਰੁਕਦੀ ਨਹੀਂ ਨਾ, ਉਹ ਹਮੇਸ਼ਾ ਵਗਦੀ ਰਹਿੰਦੀ ਹੈ, ਕਹਿੰਦਾ ਮੈਨੂੰ ਉਸ ਤਰ੍ਹਾਂ ਦਾ ਜੀਵਨ ਦੇ, ਮਤਲਬ ਹਮੇਸ਼ਾ ਮੈਂ ਕੰਮ ਕਰਦਾ ਰਵਾਂ, ਮੈਂ ਟਿਕ ਕੇ ਕਦੇ ਨਾ ਬੈਠਾਂ। ਆਪਾਂ ਆਪਣੇ ਜੀਵਨ ਦਾ ਇੱਕ ਨਿਸ਼ਾਨਾ ਮਿੱਥਦੇ ਨਾ ਕਿ ਮੈਂ ਆਹ ਕਰ ਲਵਾਂ, ਜਦੋਂ ਉਹ ਹੋ ਜਾਂਦਾ ਫਿਰ ਆਪਾਂ ਕਿਆ ਢਿੱਲੇ ਪੈ ਜਾਂਦੇ ਕਿ ਮੈਨੂੰ ਤਾਂ ਇਹ ਮਿਲ ਗਈ ਚੀਜ਼। ਬਟ ਇੱਥੇ ਕਵੀ ਕਿਆ ਕਹਿੰਦਾ ਕਿ ਮੈਨੂੰ ਹਵਾ ਵਰਗੀ ਜ਼ਿੰਦਗੀ ਦੇ, ਹਵਾ ਨੂੰ ਕੋਈ ਨਹੀਂ ਰੋਕ ਸਕਦਾ, ਇਸੇ ਤਰ੍ਹਾਂ ਮੈਨੂੰ ਵੀ ਕੋਈ ਚੀਜ਼ ਰੋਕ ਨਾ ਸਕੇ। ਕਈ ਵਾਰੀ ਸਾਡੇ ਰਿਸ਼ਤੇਦਾਰ ਸਾਨੂੰ ਕੁਛ ਕੰਮ ਕਰਨ ਤੋਂ ਰੋਕ ਲੈਂਦੇ, ਕਈ ਵਾਰੀ ਸਾਡੇ ਮਿੱਤਰ ਰੋਕ ਲੈਂਦੇ, ਠੀਕ ਹੈ, ਕਈ ਵਾਰੀ ਕੋਈ ਸਾਨੂੰ ਸਮੱਸਿਆ ਆ ਜਾਂਦੀ ਜ਼ਿੰਦਗੀ ਦੇ ਵਿੱਚ, ਸਮੱਸਿਆਵਾਂ ਹੁੰਦੀਆਂ ਨਾ, ਉਤਾਰ ਚੜ੍ਹਾਅ ਤਾਂ ਜ਼ਿੰਦਗੀ ਦੇ ਵਿੱਚ ਆਉਣਾ ਹੀ ਆ, ਕਦੇ ਦੁੱਖ ਆ ਗਿਆ, ਕਦੇ ਸੁੱਖ ਆ ਗਿਆ, ਕਈ ਵਾਰੀ ਕੋਈ ਬਿਮਾਰੀ ਹੋ ਜਾਂਦੀ ਹੈ, ਕਈ ਵਾਰੀ ਲੜਾਈ ਝਗੜਾ ਹੋ ਜਾਂਦਾ, ਤਾਂ ਆਪਾਂ ਆਪਣੇ ਲਕਸ਼ ਤੋਂ ਭਟਕ ਜਾਂਦੇ, ਠੀਕ ਹੈ, ਆਪਾਂ ਬੈਠ ਜਾਂਦੇ ਸਾਰਾ ਕੁਝ ਛੱਡ ਕੇ। ਕਹਿੰਦਾ ਹੇ ਵਾਹਿਗੁਰੂ, ਕਹਿੰਦਾ ਮੈਨੂੰ ਹਵਾ ਵਰਗਾ ਜੀਵਨ ਦੇ ਤਾਂ ਕਿ ਮੈਂ ਸਾਰੀ ਜ਼ਿੰਦਗੀ ਕੰਮ ਦੇ ਵਿੱਚ ਲੱਗਿਆ ਰਹਾਂ, ਕਾਰਜਸ਼ੀਲ ਰਹਾਂ। ਕਹਿੰਦਾ ਜਿਵੇਂ ਕੋਈ ਤੁਹਾਡਾ ਸੱਜਣ ਹੈ, ਕੋਈ ਪਿਆਰਾ ਹੈ, ਕੋਈ ਮਿੱਤਰ ਹੈ, ਜੇ ਉਹਦੀ ਪ੍ਰਾਪਤੀ ਹੋ ਜਾਵੇ ਫਿਰ ਤਾਂ ਗੱਲ ਹੀ ਖਤਮ ਹੋ ਗਈ, ਹੈ ਨਾ। ਪਰ ਜੇਕਰ ਉਹ ਮਿਲੇ ਨਾ, ਉਹਦੀ ਇੱਛਾ, ਉਹਦੀ ਤਲਬ ਲੱਗੀ ਰਵੇ ਤੁਹਾਨੂੰ, ਠੀਕ ਹੈ, ਤੁਸੀਂ ਉਹਨੂੰ ਸਾਰੀ ਜ਼ਿੰਦਗੀ ਬਸ ਉਹਦੇ ਬਾਰੇ ਸੋਚੀ ਜਾਓ ਕਿ ਮੈਨੂੰ ਮਿਲੇ, ਮੈਨੂੰ ਮਿਲੇ, ਮੈਨੂੰ ਮਿਲੇ। ਕਹਿੰਦਾ ਇਹ ਅਗਰ ਬਣਿਆ ਰਹੂਗਾ ਨਾ, ਮੈਂ ਸਾਰੀ ਜ਼ਿੰਦਗੀ ਕਾਰਜ ਵਿੱਚ ਲੱਗਿਆ ਰਹੂੰਗਾ, ਕੰਮ ਮੈਂ ਕਰਦਾ ਰਹੂੰਗਾ, ਮੈਂ ਵਿਹਲਾ ਨਹੀਂ ਬੈਠਣਾ, ਅੱਕਣਾ ਨਹੀਂ, ਮੈਂ ਥੱਕਣਾ ਨਹੀਂ, ਮੈਂ ਲੱਗਿਆ ਰਹਿਣਾ। ਕਹਿੰਦਾ ਸੋ ਮੈਨੂੰ ਇਸ ਤਰ੍ਹਾਂ ਦੀ ਹਵਾ ਵਰਗੀ ਜ਼ਿੰਦਗੀ ਦੇ। ਕਿਆ ਸ਼ਬਦ ਹੈ? ਕਹਿੰਦਾ ਦੇਹ hawa da jiwan ਸਾਨੂੰ ਸਦਾ ਖੋਜ ਵਿੱਚ ਰਹੀਏ। ਕਹਿੰਦਾ ਹੇ ਵਾਹਿਗੁਰੂ, ਹੇ ਪ੍ਰਮਾਤਮਾ, ਕਹਿੰਦਾ ਮੈਨੂੰ ਹਵਾ ਵਰਗਾ ਜੀਵਨ ਦੇ, ਸਦਾ ਖੋਜ ਵਿੱਚ ਰਹੀਏ। ਕਿਹਦੀ ਖੋਜ ਵਿੱਚ? ਸੱਜਣ ਦੀ ਖੋਜ ਦੇ ਵਿੱਚ। ਮੈਂ ਆਪਣੇ ਸੱਜਣ ਕੋਈ ਵੀ ਹੋ ਸਕਦਾ, ਪਰਮਾਤਮਾ ਨੂੰ ਸੱਜਣ ਮੰਨ ਲੈਂਦੇ ਆਪਾਂ, ਠੀਕ ਹੈ, ਕਿ ਮੈਂ ਉਸ ਸੱਜਣ ਦੀ ਖੋਜ ਦੇ ਵਿੱਚ ਸਦਾ ਹੀ ਲੱਗਿਆ ਰਵਾਂ। ਜਦੋਂ ਬੰਦਾ ਖੋਜਦਾ ਹੈ ਨਾ, ਫਿਰ ਤੁਰਦਾ ਹੀ ਜਾਂਦਾ, ਤੁਰਦਾ ਹੀ ਜਾਂਦਾ, ਅੱਗੇ ਤੋਂ ਅੱਗੇ ਵੱਧਦਾ ਹੀ ਜਾਂਦਾ। ਚਲੋ ਆਪਾਂ ਪਰਮਾਤਮਾ ਨੂੰ ਸੱਜਣ ਕਹਿੰਦੇ ਹਾਂ, ਪਰਮਾਤਮਾ ਦੀ ਖੋਜ ਤਾਂ ਹਾਲੇ ਵੀ ਚੱਲ ਰਹੀ ਹੈ। ਪੂਰਾ ਗੁਰੂ ਗ੍ਰੰਥ ਸਾਹਿਬ, ਵੇਦ ਲਿਖੇ ਹੋਏ ਆ, ਬੜੇ ਬੜੇ ਗ੍ਰੰਥ ਲਿਖੇ ਹੋਏ ਆ, ਪਰ ਉਹਨਾਂ ਦੇ ਵਿੱਚ ਇਹ ਵੀ ਲਿਖਿਆ ਹੋਇਆ ਪਰਮਾਤਮਾ ਦੀ ਮਹਿਮਾ ਦੇ ਨਾਲ ਅਲੱਗ-ਅਲੱਗ ਗ੍ਰੰਥ ਭਰੇ ਪਏ ਆ, ਕਿਤਾਬਾਂ ਭਰੀਆਂ ਪਈਆਂ, ਪਰ ਇੱਕ ਗੱਲ ਫਿਰ ਵੀ ਮਿਲਦੀ ਹੈ ਕਿ ਪਰਮਾਤਮਾ ਦੀ ਜਿੰਨੀ ਵੀ ਸਿਫਤ ਕਰ ਲਓ, ਜਿੰਨੇ ਵੀ ਗੁਣ ਗਾ ਲਓ, ਪਰਮਾਤਮਾ ਦੀ ਸ਼ਕਲ ਸੂਰਤ ਬਾਰੇ ਜਿੰਨਾ ਵੀ ਦੱਸ ਲਓ, ਫਿਰ ਵੀ ਘੱਟ ਹੁੰਦਾ, ਹੋਰ ਲੱਭਣ ਦੀ ਜ਼ਰੂਰਤ ਹੁੰਦੀ ਹੈ।
ਸਾਧੂ ਸੰਤ ਮਹਾਂਪੁਰਸ਼ ਐਡੇ ਐਡੇ ਵੱਡੇ ਗ੍ਰੰਥ ਪੜ੍ਹਨ ਤੋਂ ਬਾਅਦ ਵੀ ਪਰਮਾਤਮਾ ਦੀ ਖੋਜ ਦੇ ਵਿੱਚ ਲੱਗੇ ਰਹਿੰਦੇ ਆ, ਤੜਫਦੇ ਰਹਿੰਦੇ ਆ। ਠੀਕ ਹੈ। ਸੋ ਕਹਿੰਦਾ ਮੈਨੂੰ ਇਸ ਤਰ੍ਹਾਂ ਦੀ ਜ਼ਿੰਦਗੀ ਬਖਸ਼। ਕਹਿੰਦਾ ਹਰਦਮ ਤਲਬ ਸੱਜਣ ਦੀ ਕਰੀਏ, ਠੰਡੇ ਕਦੀ ਨਾ ਪਈਏ। ਸੋ ਇਸ ਤਰ੍ਹਾਂ ਜਦੋਂ ਮੈਂ ਸੱਜਣ ਦੀ ਖੋਜ ਕਰੂੰਗਾ, ਕਹਿੰਦਾ ਹਰ ਦਮ ਤਲਬ, ਤਲਬ ਹੁੰਦੀ ਹੈ ਲੋਚਾ, ਠੀਕ ਹੈ, ਤਲਬ ਹੁੰਦੀ ਹੈ ਪਿਆਸ, ਚਾਹ, ਇੱਛਾ ਰੱਖਣੀ ਕਿਸੇ ਚੀਜ਼ ਦੀ। ਕਹਿੰਦਾ ਹਰਦਮ ਤਲਬ ਸੱਜਣ ਦੀ ਕਰੀਏ, ਤੇ ਉਸ ਸੱਜਣ ਦੀ ਪ੍ਰਾਪਤੀ ਦੀ ਚਾਹ ਮੇਰੇ ਅੰਦਰ ਬਣੀ ਰਵੇ। ਕਹਿੰਦਾ ਠੰਡੇ ਕਦੇ ਨਾ ਪਈਏ, ਠੰਡੇ ਨਾ ਪਈਏ, ਮੱਠੇ ਨਾ ਪਈਏ, ਸੁਸਤ ਨਾ ਹੋ ਕੇ ਬੈਠ ਜਾਈਏ। ਬੈਠ ਕੇ ਬੈਠਣ ਦਾ ਮਤਲਬ ਜੀਵਨ ਕਦੇ ਵੀ ਨਹੀਂ ਹੈਗਾ। ਸੁਸਤੀ ਦੇ ਵਿੱਚ ਕਦੇ ਵੀ ਜੀਵਨ ਨਹੀਂ ਹੈ। ਸੌਣਾ ਕਦੇ ਵੀ ਜੀਵਨ ਨਹੀਂ ਹੈਗਾ। ਉੱਠਣਾ ਜੀਵਨ ਹੈ, ਤੁਰਨਾ ਜੀਵਨ ਹੈ, ਭੱਜਣਾ ਜੀਵਨ ਹੈ, ਕਾਰਜ ਕਰਨਾ ਜੀਵਨ ਹੁੰਦਾ। ਸੋ ਕਹਿੰਦਾ ਠੰਡੇ ਕਦੇ ਨਾ ਪਈਏ। ਸੋ ਮੈਂ ਹਮੇਸ਼ਾ ਹੀ ਕਾਰਜਸ਼ੀਲ ਰਹਿ ਕੇ ਆਪਣੇ ਸੱਜਣ ਦੀ ਪ੍ਰਾਪਤੀ ਦੇ ਵਿੱਚ ਭੱਜਾ ਦੌੜਾ ਫਿਰਾਂ। ਕਹਿੰਦਾ ਜੰਗਲ ਗਾਹੀਏ ਰੇਤੜ ਵਾਹੀਏ। ਸੋ ਹੁਣ ਪਰਮਾਤਮਾ ਦੀ ਕਹਿ ਲਓ, ਸੱਜਣ ਦੀ ਕਹਿ ਲਓ, ਪਿਆਰੇ ਦੀ ਜਦੋਂ ਆਪਾਂ ਤਾਂਘ ਰੱਖਣੀ ਹੈ, ਜਦੋਂ ਆਪਾਂ ਉਹਨੂੰ ਖੋਜਣਾ, ਕਹਿੰਦਾ ਫਿਰ ਕਹਿੰਦਾ ਮੈਂ ਜੰਗਲ ਗਾਵਾਂ, ਜੰਗਲ ਵੇਲੇ ਸਾਰੇ ਹੀ ਲੰਘ ਜਾਵਾਂ ਉਹਨੂੰ ਲੱਭਦਾ। ਕਹਿੰਦਾ ਰੇਤੜ ਵਾਹੀਏ, ਰੇਤ ਹੁੰਦਾ ਨਾ, ਰੇਤ ਨੂੰ ਵੀ ਵਾਹ ਮੈਂ ਪਿੱਛੇ ਉਹਨੂੰ ਛੱਡਦਾ ਅੱਗੇ ਵਗ ਜਾਵਾਂ। ਕਹਿੰਦਾ ਨਾਲ ਪਹਾੜਾਂ ਖਈਏ। ਜਦੋਂ ਤੁਸੀਂ ਘਰ ਤੋਂ ਬਾਹਰ ਨਿਕਲਣਾ, ਜਦੋਂ ਤੁਸੀਂ ਕਾਰਜਸ਼ੀਲ ਹੋਣਾ, ਜਦੋਂ ਤੁਸੀਂ ਕਿਸੇ ਖੋਜ ਵਿੱਚ ਨਿਕਲਣਾ, ਖੋਜ ਕਰਨੀ ਹੈ, ਤਾਂ ਫਿਰ ਤੁਸੀਂ ਜੰਗਲਾਂ ਵਿੱਚੋਂ ਵੀ ਲੰਘੋਗੇ, ਤੁਸੀਂ ਰੇਤਿਆਂ ਨੂੰ ਵੀ ਪਾਰ ਕਰੋਗੇ, ਫਿਰ ਤੁਹਾਨੂੰ ਪਹਾੜਾਂ ਦੇ ਨਾਲ ਵੀ ਖਹਿਣਾ ਪੈਣਾ। ਕਾਰਜਸ਼ੀਲ ਲੋਕਾਂ ਨੇ ਇਹ ਸਾਰਾ ਕੁਝ ਕੀਤਾ ਨਾ। ਕਾਰਜਸ਼ੀਲ ਲੋਕਾਂ ਨੇ ਕਿੱਥੇ ਹਿਮਾਲਿਆ, ਹਿਮਾਲਿਆ ਦੀ ਉੱਚੀ ਤੋਂ ਉੱਚੀ ਚੋਟੀ ਕਿਹੜੀ ਆ ਇਹ ਵੀ ਆਪਾਂ ਨੂੰ ਪਤਾ ਲੱਗ ਗਿਆ, ਕਿੱਡੀ ਬਰਫ਼ ਹੁੰਦੀ ਹੈ, ਉਹਨੂੰ ਵੀ ਫਤਿਹ ਕਰਕੇ ਮਾਊਂਟ ਐਵਰੈਸਟ ਤੇ ਪਹੁੰਚਦੇ ਆ ਨਾ ਲੋਕ। ਠੀਕ ਹੈ, ਕਿੰਨੀ ਕਿਰਿਆ ਕਰਦੇ ਉਹ ਆਪਣੇ ਸਰੀਰ ਦੇ ਵਿੱਚ, ਨਹੀਂ ਤਾਂ ਅਸੀਂ ਡਰ ਕੇ ਬਹਿ ਜਾਈਏ ਕਿ ਉੱਥੇ ਤਾਂ ਮਰ ਜਾਣਾ ਆਪਾਂ। ਠੀਕ ਹੈ, ਹੋਰ ਕਾਰਜਸ਼ੀਲ ਇਨਸਾਨ ਕਿਆ ਕਰ ਰਿਹਾ? ਅਸਮਾਨ ਤੇ ਜਾ ਰਿਹਾ, ਬ੍ਰਹਿਮੰਡ ਸਾਰਾ ਉਹ ਦੇਖ ਰਿਹਾ, ਗ੍ਰਹਿਾਂ ਬਾਰੇ ਉਹ ਨੌਲੇਜ ਰੱਖ ਰਿਹਾ। ਠੀਕ ਹੈ, ਹਲੇ ਵੀ ਆਪਾਂ ਭਾਲ ਕਰ ਰਹੇ ਹਾਂ ਕਿ ਇਸ ਬ੍ਰਹਿਮੰਡ ਦੇ ਵਿੱਚ ਹੋਰ ਕਿਆ ਕਿਆ ਹੈਗਾ, ਲੱਭਣ ਦੇ ਲਈ ਬਹੁਤ ਕੁਝ ਬਾਕੀ ਹੈ। ਠੀਕ ਹੈ, ਸੋ ਕਹਿੰਦਾ ਆਪਾਂ ਜੰਗਲਾਂ ਵਿੱਚੋਂ ਵੀ, ਜੰਗਲ ਵੀ ਗਾਹ ਕੇ ਲੰਘੀਏ, ਰੇਤਿਆਂ ਨੂੰ ਵੀ ਪਾਰ ਕਰੀਏ, ਪਹਾੜਾਂ ਦੇ ਨਾਲ ਵੀ ਖਈਏ। ਕਹਿੰਦਾ ਇੱਕੋ ਸਾਹੇ ਭੱਜਦੇ ਜਾਈਏ, ਕਿਸੇ ਪੜਾਅ ਨਾ ਲਈਏ। ਸੋ ਹਵਾ ਹੈ ਜਿਵੇਂ ਕਦੇ ਵੀ ਕਿਤੇ ਵੀ ਰੁਕਦੀ ਨਹੀਂ ਹੈ, ਵਗਦੀ ਰਹਿੰਦੀ ਹੈ, ਚੱਲਦੀ ਰਹਿੰਦੀ ਹੈ। ਕਹਿੰਦਾ ਇੱਕੋ ਸਾਹੇ ਭੱਜਦੇ ਜਾਈਏ। ਸੋ ਉਸ ਸੱਜਣ ਦੀ ਭਾਲ ਦੇ ਵਿੱਚ ਇੱਕੋ ਸਾਹ, ਸਾਹ ਨਹੀਂ ਲੈਣਾ, ਭੱਜਦੇ ਜਾਈਏ। ਕਹਿੰਦਾ ਕਿਸੇ ਪੜਾਅ ਨਾ ਲਈਏ, ਕਿਸੇ ਵੀ ਪੜਾਅ ਠਹਿਰਾਓ ਕਿਤੇ ਨਹੀਂ ਆਉਣਾ ਚਾਹੀਦਾ, ਕੋਈ ਵੀ ਟਿਕਾਣਾ ਨਹੀਂ ਹੋਣਾ ਚਾਹੀਦਾ ਰਸਤੇ ਦੇ ਵਿੱਚ ਜਿੱਥੇ ਅਸੀਂ ਬੈਠ ਜਾਈਏ। ਠੀਕ ਹੈ, ਸਰੀਰ ਨੂੰ ਆਰਾਮ ਦੇ ਵਿੱਚ ਕਹਿੰਦਾ ਮੈਂ ਚਾਹੁੰਦਾ ਹੀ ਨਹੀਂ। ਫਿਰ ਕੀ ਕਹਿੰਦਾ? ਦੇਖ ਮੁਲਾਇਮ ਸੇਜ ਫੁੱਲਾਂ ਦੀ, ਧਰਨਾ ਮਾਰਨਾ ਬਹੀਏ। ਆਹ ਬਹੁਤ ਵੱਡੀ ਸਮੱਸਿਆ ਇਨਸਾਨ ਦੀ। ਜਦੋਂ ਸੁੱਖ ਮਿਲਦਾ ਨਾ, ਸਹੂਲਤ ਮਿਲਦੀ ਹੈ, ਤਾਂ ਆਪਾਂ ਆਰਾਮ ਦੇ ਵਿੱਚ ਆ ਜਾਈਦਾ।
ਠੀਕ ਹੈ, ਆਪਾਂ ਸਾਰੇ ਲੋਚਾ ਕਰਦੇ ਨਾ, ਆਪਾਂ ਇੱਛਾ ਰੱਖਦੇ ਹਾਂ ਕਿ ਮੇਰੇ ਕੋਲ ਪੈਸਾ ਹੋਵੇ, ਮੇਰੇ ਕੋਲ ਬਹੁਤ ਵੱਡਾ ਘਰ ਹੋਵੇ, ਮੇਰੇ ਕੋਲ ਸਾਰੀ ਐਸ਼ੋ ਇਸ਼ਰਤ ਹੋਵੇ, ਐਸ਼ ਨਾਲ ਜ਼ਿੰਦਗੀ ਬਤੀਤ ਕਰੀਏ, ਹੈਗਾ ਨਾ? ਪਰ ਜੇਕਰ ਇਹ ਸਾਰੀ ਐਸ਼ੋ ਇਸ਼ਰਤ ਤੁਹਾਡੇ ਰਾਸਤੇ ਦੇ ਵਿੱਚ ਰੋਕ ਬਣ ਜਾਵੇ, ਤੁਸੀਂ ਦੇਖੋਗੇ ਜਿਹੜੇ ਰਿਚ ਲੋਕ ਹੈ, ਜਿਨ੍ਹਾਂ ਨੇ ਕਮਾਈ ਦੱਬ ਕੇ ਕਰ ਲਈ, ਉਹਨਾਂ ਦੇ ਬੱਚੇ ਅੱਗੇ ਕਿਆ ਕਰ ਰਹੇ ਹੈ, ਉਹਨਾਂ ਦੇ ਉੱਤੇ ਆਹ ਲਾਈਨ ਢੁੱਕਦੀ ਹੈ। ਕਹਿੰਦਾ ਦੇਖ ਮੁਲਾਇਮ ਸੇਜ ਫੁੱਲਾਂ ਦੀ ਧਰਨਾ ਮਾਰ ਨਾ ਬਈਏ। ਉਹ ਧਰਨਾ ਮਾਰ ਕੇ ਬੈਠ ਜਾਂਦੇ ਆ। ਮਾਂ ਬਾਪ ਨੇ ਰੱਜ ਕੇ ਕਮਾ ਲਿਆ, ਗੱਡੀਆਂ ਗੁੱਡੀਆਂ ਤੁਹਾਡੇ ਕੋਲ ਸਾਰੀਆਂ ਹੈਗੀਆਂ, ਜ਼ਮੀਨ ਜਾਇਦਾਦ ਹੈਗੀ ਆ, ਵੱਡੇ ਵੱਡੇ ਘਰ ਮਹਿਲ ਬਣ ਚੁੱਕੇ ਆ, ਵਧੀਆ ਹਾਈ ਫਾਈ ਸਕੂਲ ਕਾਲਜਾਂ ਦੇ ਵਿੱਚ ਤੁਹਾਨੂੰ ਲਗਾ ਸਕਦੇ ਆ, ਖਾਣ ਲਈ ਤੁਹਾਨੂੰ ਤੁਹਾਡੇ ਮੇਜ਼ ਦੇ ਉੱਤੇ ਬਣਿਆ ਬਣਾਇਆ ਬਹੁਤ ਵਧੀਆ ਆ ਰਿਹਾ, ਤਾਂ ਉਸ ਚੀਜ਼ ਦੇ ਕਰਕੇ ਢਿੱਲੇ ਪੈ ਜਾਂਦੇ ਆ, ਸੁਸਤ ਪੈ ਜਾਂਦੇ ਆ, ਕਾਰਜਸ਼ੀਲਤਾ ਛੱਡ ਦਿੰਦੇ ਆ। ਜਿਹਦੇ ਕਰਕੇ ਕੀ ਹੁੰਦਾ, ਅਮੀਰਾਂ ਦੇ, ਰਿਚ ਲੋਕਾਂ ਦੇ ਬੱਚੇ ਨਾ ਬਾਡੀ ਸੰਭਾਲ ਪਾਉਂਦੇ, ਜਦ ਕਿ ਸਾਰਾ ਕੁਛ ਹੈਗਾ ਉਹਨਾਂ ਕੋਲ, ਬਾਡੀ ਸੰਭਾਲਣੀ ਨਹੀਂ, ਫਿਰ ਮੋਟਾਪਾ ਵੱਧਦਾ ਹੈ ਨਾ। ਮੈਂ ਹੁਣ ਕਿਸੇ ਸ਼ਖਸੀਅਤ ਦਾ ਨਾਮ ਨਹੀਂ ਲਵਾਂਗੀ, ਇੰਡੀਆ ਦੀ ਰਿਚ ਸ਼ਖਸੀਅਤ ਨੂੰ ਯਾਦ ਕਰੋ, ਉਹਦੇ ਅੱਗੇ ਬੱਚਿਆਂ ਨੂੰ ਦੇਖੋ, ਠੀਕ ਹੈ, 3600 ਬਿਮਾਰੀ, ਫਿਰ ਕਾਰਜਸ਼ੀਲਤਾ ਕਿੱਥੇ ਰਹੂਗੀ? ਪੈਸਾ ਤਾਂ ਹੈਗਾ ਤੁਹਾਡੇ ਕੋਲ, ਸਾਰਾ ਕੁਛ ਹੈਗਾ। ਸੋ ਹੁਣ ਇੱਥੇ ਕੀ ਕਹਿੰਦਾ? ਕਹਿੰਦਾ ਦੇਖ ਮੁਲਾਇਮ ਸੇਜ ਫੁੱਲਾਂ ਦੀ ਧਰਨਾ ਮਾਰ ਨਾ ਬਈਏ। ਕਹਿੰਦਾ ਹੇ ਪਰਮਾਤਮਾ, ਜੇਕਰ ਫੁੱਲਾਂ ਦੀ ਸੇਜ ਮੈਨੂੰ ਮਿਲ ਜਾਵੇ, ਹੁਣ ਉਸ ਫੁੱਲਾਂ ਦੀ ਸੇਜ ਨੂੰ ਦੇਖ ਕੇ ਕਹਿੰਦਾ ਮੈਂ ਧਰਨਾ ਮਾਰ ਕੇ ਉੱਥੇ ਹੀ ਨਾ ਬੈਠ ਜਾਵਾਂ। ਠੀਕ ਹੈ, ਮੁਲਾਇਮ ਚੀਜ਼ਾਂ ਸਾਨੂੰ ਵਧੀਆ ਲੱਗਦੀਆਂ, ਫੈਸਿਲਿਟੀ ਕਿਹਨੂੰ ਮਾੜੀ ਲੱਗਦੀ ਹੈ? ਠੀਕ ਹੈ, ਕੰਫਰਟ ਕਿਹਨੂੰ ਮਾੜਾ ਲੱਗਦਾ? ਪਰ ਉਸ ਕੰਫਰਟ ਦੇ ਚੱਕਰ ਦੇ ਵਿੱਚ ਕਹਿੰਦਾ ਮੈਂ ਧਰਨਾ ਮਾਰ ਕੇ ਉੱਥੇ ਹੀ ਨਾ ਬੈਠ ਜਾਵਾਂ, ਕਿਉਂਕਿ ਉਹਨੇ ਤਾਂ ਜ਼ਿੰਦਗੀ ਦਾ ਨਾਸ਼ ਮਾਰ ਦੇਣਾ। ਠੀਕ ਹੈ, ਸੋ ਇੱਥੇ ਉਹ ਕਹਿੰਦਾ ਮੈਨੂੰ ਕੰਫਰਟ ਨਹੀਂ ਚਾਹੀਦਾ। ਕਹਿੰਦਾ 100 ਰੰਗਾਂ ਦੇ ਵਿੱਚੋਂ ਲੰਘ ਕੇ ਫਿਰ ਵੀ ਬੇਰੰਗ ਰਹੀਏ। ਜਿਵੇਂ ਹਵਾ ਹੈ ਨਾ, 100 ਰੰਗਾਂ ਦੇ ਵਿੱਚੋਂ ਲੰਘ ਕੇ ਵੀ ਉਹ ਬੇਰੰਗ ਰਹਿੰਦੀ ਹੈ। ਹਵਾ ਦਾ ਰੰਗ ਕਿਹੜਾ ਆਪਾਂ ਨੂੰ ਪਤਾ ਹੈ? ਨਹੀਂ ਪਤਾ, ਕਿਸੇ ਨੂੰ ਵੀ ਨਹੀਂ ਪਤਾ। ਕਹਿੰਦਾ ਸੋ ਇਸੇ ਤਰ੍ਹਾਂ ਜ਼ਿੰਦਗੀ ਦੇ ਵਿੱਚ 100 ਰੰਗ ਮੈਨੂੰ ਮਿਲਣ, ਸਹੂਲਤਾਂ ਮਿਲਣ, ਮੇਰਾ ਵੱਡਾ ਘਰ ਬਣ ਜਾਵੇ, ਮੈਂ ਬਹੁਤ ਰਿਚ ਹੋ ਜਾਵਾਂ, ਮੈਨੂੰ ਅਹੁਦਾ ਮਿਲ ਜਾਵੇ, ਸ਼ੋਹਰਤ ਮਿਲ ਜਾਵੇ, ਸਭ ਕੁਝ ਮਿਲ ਜਾਵੇ ਮੈਨੂੰ ਜੋ ਚਾਹੀਦਾ ਜ਼ਿੰਦਗੀ ਦੇ ਵਿੱਚ। ਕਹਿੰਦਾ 100 ਰੰਗਾਂ ਦੇ ਵਿੱਚੋਂ ਲੰਘ ਕੇ ਫਿਰ ਵੀ ਬੇਰੰਗ, ਪਰ ਇਹਨਾਂ ਦੇ ਵਿੱਚੋਂ ਲੰਘ ਕੇ ਵੀ ਮੈਂ ਬੇਰੰਗ ਰਵਾਂ, ਇਹਨਾਂ ਦੇ ਰੰਗ ਦੇ ਵਿੱਚ ਹੀ ਨਾ ਰੰਗ ਜਾਵਾਂ। ਜੇ ਮੈਂ ਰੰਗ ਗਿਆ ਤਾਂ ਮੈਂ ਉੱਥੇ ਹੀ ਬਹਿ ਜਾਣਾ, ਸੁਸਤ ਹੋ ਜਾਣਾ, ਮੈਂ ਨਾਸ਼ ਮਾਰ ਲੈਣਾ ਆਪਣੇ ਆਪ ਦਾ, ਕਾਰਜਸ਼ੀਲਤਾ ਖਤਮ ਹੋ ਜਾਣੀ ਜ਼ਿੰਦਗੀ ਚੋਂ। ਕਹਿੰਦਾ ਇਸ ਤਰ੍ਹਾਂ ਦਾ ਨਹੀਂ ਮੈਨੂੰ ਜੀਵਨ ਚਾਹੀਦਾ, ਮੈਨੂੰ ਹਵਾ ਵਰਗਾ ਜੀਵਨ ਚਾਹੀਦਾ ਜੋ ਰੰਗਾਂ ਦੇ ਵਿੱਚੋਂ ਲੰਘ ਕੇ ਵੀ ਬੇਰੰਗ ਰਹਿੰਦੀ ਹੈ। ਕਹਿੰਦਾ ਜੇ ਕੋਈ ਬੁਲਬੁਲ ਹਾਕਾਂ ਮਾਰੇ ਕੰਨ ਵਿੱਚ ਉਂਗਲਾਂ ਦਈਏ। ਬੁਲਬੁਲ ਦੀ ਆਵਾਜ਼ ਬੜੀ ਮਿੱਠੀ ਹੁੰਦੀ ਹੈ। ਠੀਕ ਹੈ, ਜੀਵਨ ਦੇ ਵਿੱਚ ਨਾ ਸਾਨੂੰ ਬਹੁਤ ਸਾਰੇ ਸਵਾਦ ਮਿਲਣਗੇ, ਬਹੁਤ ਸਾਰੀਆਂ ਸੁੱਖ ਸਹੂਲਤਾਂ ਮਿਲਣਗੀਆਂ, ਪਰ ਫਿਰ ਵੀ ਪਰਮਾਤਮਾ ਨੂੰ ਇਹੀ ਬੇਨਤੀ ਕਰਿਓ ਕਿ ਇਹਨਾਂ ਸੁੱਖ ਸਹੂਲਤਾਂ, ਇਹਨਾਂ ਰੰਗਾਂ ਦੇ ਵਿੱਚ ਫਸ ਕੇ ਨਾ ਮੈਂ ਬੈਠ ਜਾਵਾਂ, ਮੈਂ ਅੱਗੇ ਵਧਣੋਂ ਨਾ ਕਿਤੇ ਮੈਂ ਹਟ ਜਾਵਾਂ। ਠੀਕ ਹੈ, ਬਿਮਾਰ ਜੀਵਨ ਕਦੇ ਵੀ ਚੰਗਾ ਨਹੀਂ ਹੁੰਦਾ। ਠੀਕ ਹੈ, ਸਹੂਲਤ ਇੱਕ ਵਾਰੀ ਚੰਗੀ ਲੱਗਦੀ ਹੈ, ਪਰ ਜੇ ਉਹ ਤੁਹਾਨੂੰ ਬਿਮਾਰ ਕਰ ਦੇਵੇ ਨਾ, ਕੋਈ ਫਾਇਦਾ ਨਹੀਂ ਉਹਦਾ। ਸੋ ਇਸੇ ਕਰਕੇ ਉਹ ਕਹਿੰਦਾ ਹੈ, ਜੇ ਕੋਈ ਬੁਲਬੁਲ ਹਾਕਾਂ ਮਾਰੇ, ਜੇਕਰ ਮੈਨੂੰ ਜ਼ਿੰਦਗੀ ਦੇ ਵਿੱਚ ਬੁਲਬੁਲ ਹਾਕਾਂ ਮਾਰੇ, ਸੋਹਣੀ ਜਿਹੀ ਆਵਾਜ਼ ਕੱਢ ਕੇ ਮੈਨੂੰ ਆਪਣੇ ਵੱਲ ਖਿੱਚੇ ਉਹ, ਕਹਿੰਦਾ ਕੰਨ ਵਿੱਚ ਉਂਗਲਾਂ ਦਈਏ। ਸੋ ਮੈਂ ਕੰਨਾਂ ਵਿੱਚ ਉਂਗਲਾਂ ਦੇਵਾਂ ਤਾਂ ਕਿ ਕਿਤੇ ਉਸ ਆਵਾਜ਼ ਦੇ ਵਸ 'ਚ ਆ ਕੇ ਮੈਂ ਉੱਥੇ ਹੀ ਨਾ ਬੈਠ ਜਾਵਾਂ। ਠੀਕ ਹੈ, ਮੈਨੂੰ ਸੋਹਣੀ ਨਾ ਲੱਗਣੀ ਲੱਗ ਪਵੇ ਵੀ ਆਹ ਤਾਂ ਜ਼ਿੰਦਗੀ ਬੜੀ ਸੋਹਣੀ ਆ, ਵਧੀਆ ਬੁਲਬੁਲ ਦੀ ਸੋਹਣੀ ਆਵਾਜ਼ ਸੁਣੋ, ਹੈ ਨਾ। ਮੈਂ ਆਪਣੇ ਅਮੀਰੀ ਦੇ ਵਿੱਚ ਫਸ ਕੇ ਬੈਠ ਜਾਵਾਂ ਕਿ ਬਸ ਮੈਨੂੰ ਤਾਂ ਬਹੁਤ ਦੇਤਾ ਰੱਬ ਨੇ, ਹੁਣ ਆਪਾਂ ਰੰਗਾਂ ਦੇ ਵਿੱਚ ਖੇਲਾਂਗੇ, ਠੀਕ ਹੈ, ਮੈਨੂੰ ਹੋਰ ਕੁਛ ਵੀ ਕਰਨ ਦੀ ਜ਼ਰੂਰਤ ਨਹੀਂ ਹੈ। ਕਹਿੰਦਾ ਮੈਂ ਉੱਥੇ ਫਸ ਕੇ ਨਾ ਬੈਠ ਜਾਵਾਂ, ਮੈਂ ਫਿਰ ਵੀ ਕਾਰਜਸ਼ੀਲ ਰਵਾਂ। ਪਰਮਾਤਮਾ ਤੁਹਾਨੂੰ ਜਿੰਨਾ ਮਰਜ਼ੀ ਦੇ ਦੇਵੇ, ਠੀਕ ਹੈ, ਪਰ ਕੰਮ ਕਰਨਾ ਨਹੀਂ ਛੱਡਣਾ ਹੁੰਦਾ ਬੰਦੇ ਨੇ, ਕੁਛ ਨਵਾਂ ਸੋਚਣਾ ਨਹੀਂ ਛੱਡਣਾ ਹੁੰਦਾ ਬੰਦੇ ਨੇ। ਢਿੱਲੇ ਹੋ ਕੇ ਬੈਠ ਜਾਣਾ, ਸਰੀਰ ਦਾ ਨਾਸ ਮਾਰ ਲੈਣਾ, ਇਹ ਕਦੇ ਵੀ ਜ਼ਿੰਦਗੀ ਨਹੀਂ। ਕਹਿੰਦਾ ਜੇ ਕੋਈ ਕੰਡਾ ਪੱਲਾ ਪਕੜੇ, ਛੰਡੀਏ ਤੇ ਨੱਸ ਪਈਏ। ਹੁਣ ਇੱਥੇ ਕੰਡਾ ਕੀ ਹੈ? ਕੰਡਾ ਹੈਗੀਆਂ ਰੁਕਾਵਟਾਂ, ਸਮੱਸਿਆਵਾਂ, ਬਿਮਾਰੀਆਂ ਕਹਿ ਲਓ, ਲੜਾਈ ਝਗੜੇ ਕਹਿ ਲਓ। ਕਹਿੰਦਾ ਜੇਕਰ ਜ਼ਿੰਦਗੀ ਦੇ ਵਿੱਚ ਕੋਈ ਕੰਡਾ ਪੱਲੇ ਨੂੰ ਫੜ ਲਵੇ ਤਾਂ ਤੁਹਾਨੂੰ ਰੋਕੂਗਾ ਨਾ ਉਹ ਅੱਗੇ ਵਧਣ ਤੋਂ। ਕੋਈ ਲੜਾਈ ਝਗੜਾ, ਕੋਈ ਤੁਹਾਡਾ ਮਿੱਤਰ ਉਸ ਤਰ੍ਹਾਂ ਦਾ ਹੋ ਸਕਦਾ, ਕੋਈ ਦੋਸਤ ਇਸ ਤਰ੍ਹਾਂ ਦਾ ਹੋ ਸਕਦਾ ਜਿਹੜਾ ਤੁਹਾਨੂੰ ਕਹੇ ਛੱਡ ਪਰੇ ਪੜ੍ਹਨੇ ਨੂੰ, ਮਸਤੀ ਕਰਦੇ ਹਾਂ, ਛੱਡੋ ਪਰੇ ਕਲਾਸ ਲਾਉਣ ਨੂੰ, ਬਾਹਰ ਘੁੰਮਦੇ ਗੇੜੀ ਮਾਰ ਕੇ ਆਉਂਦੇ ਹਾਂ, ਕਾਲਜ ਘਰੋਂ ਆ ਗਏ ਕਾਲਜ ਤਿਆਰ ਹੋ ਕੇ, ਪਰ ਰਾਸਤੇ 'ਚ ਹੀ ਗੁਆਚ ਗਏ, ਕਾਲਜ ਵੜੇ ਹੀ ਨਹੀਂ। ਇਸ ਤਰ੍ਹਾਂ ਦਾ ਮਿੱਤਰ ਵੀ ਹੋ ਸਕਦਾ, ਚੱਲ ਤੂੰ ਛੱਡ ਪਰੇ ਕਾਲਜ ਰੋਜ਼ ਜਾਂਦੇ ਹਾਂ, ਅੱਜ ਆਪਾਂ ਇੱਧਰ ਪਾਰਟੀ ਕਰਕੇ ਆਉਂਦੇ, ਉੱਧਰ ਪਾਰਟੀ, ਟਾਈਮ ਸਿਰ ਆਪਾਂ ਘਰ ਵੜ ਜਾਈਏ। ਗਲਤ ਹੈ ਨਾ ਚੀਜ਼ ਇਹ। ਸੋ ਕਹਿੰਦਾ ਜੇ ਕੋਈ ਕੰਡਾ ਪੱਲਾ ਪਕੜੇ, ਇਸ ਤਰ੍ਹਾਂ ਦਾ ਕੰਡਾ ਕੋਈ ਵੀ ਬਿਮਾਰੀ ਕਹਿ ਲਓ, ਕੋਈ ਬਿਮਾਰੀ ਲੱਗ ਗਈ, ਉਹਨੇ ਤੁਹਾਨੂੰ ਰੋਕਣਾ। ਬਿਮਾਰੀ ਲੱਗਣ ਦਾ ਮਤਲਬ ਇਹ ਨਹੀਂ ਹੈਗਾ ਬਸ ਉਸ 'ਤੇ ਹੀ ਫਸ ਕੇ ਰਹਿ ਜਾਓ ਵੀ ਬਸ ਬਈ ਮੇਰੀ ਤਾਂ ਹੁਣ ਜ਼ਿੰਦਗੀ ਖਤਮ ਹੈ। ਖਤਮ ਹੋਈ ਉਹ ਜ਼ਿੰਦਗੀ ਦੇ ਨਾਲ ਲੋਕ ਬਹੁਤ ਕੁਛ ਕਰ ਗਏ। ਠੀਕ ਹੈ। ਸੋ ਕਹਿੰਦਾ ਜੇ ਕੋਈ ਕੰਡਾ ਪੱਲਾ ਪਕੜੇ, ਛੰਡੀਏ ਤੇ ਨੱਸ ਜਾਈਏ, ਉਹਨੂੰ ਵੀ ਝੰਡ ਕੇ ਨਾ ਅੱਗੇ ਲੰਘ ਜਾਓ, ਲੰਘੋ ਉਸ ਤੋਂ ਅੱਗੇ, ਕਿਉਂਕਿ ਲੰਘਣਾ ਹੀ ਲਾਈਫ। ਠੀਕ ਹੈ। ਜੇਕਰ ਹਵਾ ਨੂੰ ਕੋਈ ਨਹੀਂ ਰੋਕ ਸਕਦਾ, ਤੁਹਾਨੂੰ ਕਿਉਂ ਕੋਈ ਰੋਕ ਲੈਂਦਾ? ਜੇ ਰੋਕਦਾ ਹੈ ਤਾਂ ਖੜੋਤ ਆਉਂਦੀ ਜ਼ਿੰਦਗੀ ਦੇ ਵਿੱਚ। ਠੀਕ ਹੈ। ਵਗਦੇ ਪਾਣੀ ਕਵਿਤਾ ਪੜ੍ਹੀ ਹੋਈ ਹੈ? ਪੜ੍ਹੀ ਹੋਈ ਹੈ? ਨੌਵੀਂ ਚ ਹੈ ਮੈਨੂੰ ਲੱਗਦਾ ਇਹ ਵਗਦੇ ਪਾਣੀ, ਪਲੱਸ 2 ਦੇ ਵਿੱਚ ਹੈ, ਹੈ ਨਾ? ਤਾਂ ਉਹ ਕਵਿਤਾ ਸਾਨੂੰ ਬਹੁਤ ਕੁਝ ਸਿਖਾਉਂਦੀ ਹੈ। ਪਾਣੀ ਦਾ ਵਗਣਾ ਜ਼ਰੂਰੀ ਹੈ, ਜੇ ਰੁਕਦਾ ਹੈ ਨਾ ਤਾਂ ਬੁੱਸਦਾ ਹੈ, ਮਤਲਬ ਮੁਸ਼ਕ ਆਉਂਦੀ ਹੈ ਉਹਦੇ ਵਿੱਚੋਂ। ਜ਼ਿੰਦਗੀ ਵੀ ਸੇਮ ਇਸੇ ਤਰ੍ਹਾਂ ਹੀ ਹੈ।
ਠੀਕ ਹੈ। ਸੋ ਕਹਿੰਦਾ ਜੇਕਰ ਕੋਈ ਕੰਡਾ ਮੇਰਾ ਪੱਲਾ ਪਕੜੇ ਤਾਂ ਉਹਨੂੰ ਛੰਡੀਏ ਤੇ ਅੱਗੇ ਨਾ ਸਜਾਈਏ। ਕਹਿੰਦਾ ਮੈਨੂੰ ਇਸ ਤਰ੍ਹਾਂ ਦੀ ਜ਼ਿੰਦਗੀ ਚਾਹੀਦੀ ਹੈ। ਦੇ ਹਵਾ ਦਾ ਜੀਵਨ ਸਾਨੂੰ, ਸਦਾ ਖੋਜ ਵਿੱਚ ਰਹੀਏ। ਸੋ ਹੇ ਪਰਮਾਤਮਾ, ਮੈਨੂੰ ਹਵਾ ਵਰਗਾ ਜੀਵਨ ਬਖਸ਼ ਤੇ ਜਿਹਦੇ ਵਿੱਚ ਮੈਂ ਸਦਾ ਖੋਜ ਕਰਦਾ ਰਵਾਂ। ਕਿਹਦੀ ਖੋਜ? ਸੱਜਣ ਦੀ ਖੋਜ। ਠੀਕ ਹੈ। ਸੱਜਣ ਚਾਹੇ ਰੱਬ ਹੋਵੇ, ਚਾਹੇ ਤੁਹਾਡਾ ਕੋਈ ਲਕਸ਼ ਹੋਵੇ, ਕੁਝ ਵੀ ਤੁਸੀਂ ਕਹਿ ਸਕਦੇ ਹੋ। ਠੀਕ ਹੈ। ਸੋ ਕਹਿੰਦਾ ਹੇ ਪਰਮਾਤਮਾ, ਮੈਨੂੰ ਹਵਾ ਵਰਗਾ ਜੀਵਨ ਬਖਸ਼ ਤਾਂ ਕਿ ਮੈਂ ਹਮੇਸ਼ਾ ਕਾਰਜਸ਼ੀਲ ਰਹਾਂ, ਸੁਸਤੀ ਮੇਰੇ ਨੇੜੇ ਨਾ ਆਵੇ, ਰੁਕਾਵਟ ਮੈਨੂੰ ਰੋਕ ਨਾ ਸਕੇ, ਖੁਸ਼ੀਆਂ ਖੁਸ਼ਹਾਲੀਆਂ ਸੋਹਣੀਆਂ ਆਵਾਜ਼ਾਂ, ਠੀਕ ਹੈ, ਹੀਰੇ ਜਵਾਹਰਾਤ ਮੋਤੀ ਮੈਨੂੰ ਰੋਕ ਨਾ ਸਕਣ। ਠੀਕ, ਇਹ ਸੀਗੀ ਪ੍ਰੋਫੈਸਰ mohan Singh ji ਦੀ ਕਵਿਤਾ hawa da jiwan. ਠੀਕ ਹੈ। ਅਗਲੀ ਕਵਿਤਾ ਆਪਾਂ।
ਤੇ ਅਗਰ ਇਹ ਵੀਡੀਓ ਤੁਹਾਨੂੰ ਲਾਹੇਵੰਦ ਲੱਗੇ ਤਾਂ ਇਹਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।